ਸਾਥੀਓ, ਸਤਿ ਸ੍ਰੀ ਅਕਾਲ। ਅੱਜ ਪੰਜਾਬ ਦੇ ਵਿੱਚ ਅੱਠ ਵਜੇ ਦੇ ਕਰੀਬ ਬਿਜਲੀ ਦਾ ਕੱਟ ਲੱਗਣਾ, ਜਿੱਥੇ ਫਿਰ ਆਰਮੀ ਨੇ ਆਪਣਾ ਕੋਈ ਜੰਗੀ ਅਭਿਆਸ ਕਰਨਾ ਵਾ ਕਿ ਜਦੋਂ ਬਿਜਲੀ ਦਾ ਕੱਟ ਲੱਗੇ, ਤੁਸੀਂ ਆਪਣੇ ਜਿਹੜੇ ਇਨਵਰਟਰ ਆ ਜਾਂ ਜਨਰੇਟਰਾਂ ਦੀਆਂ, ਘਰਾਂ ਦੀਆਂ ਜਾਂ ਬਾਹਰਲੀਆਂ ਲਾਈਟਾਂ ਨਹੀਂ ਲਾਉਣੀਆਂ, ਉਹਨੂੰ ਬੰਦ ਰੱਖੋ, ਕਿਉਂਕਿ ਇਹ ਜਿਹੜਾ ਅਭਿਆਸ ਹੋਊਗਾ ਇਹ ਪਾਕਿਸਤਾਨ ਤਾਂ ਕੰਬੇਗਾ, ਵਰਲਡ ਇਹਨੂੰ ਦੇਖੇਗਾ, ਇੰਨਾ ਇਹ ਜ਼ਬਰਦਸਤ ਹੋਵੇਗਾ। ਸੋ ਇਹ ਡੀ ਸੀ ਸਾਹਿਬ ਹੁਸ਼ਿਆਰਪੁਰ ਨੇ ਵੀ ਇਹ ਅਖਬਾਰ ਦੇ ਵਿੱਚ ਇਹ ਦਿੱਤਾ, ਇਹ ਮਾਕ ਡਰਿੱਲ, ਕੋਈ ਕਹਿੰਦਾ ਮੂਕ ਡਰਿੱਲ ਹੋਣੀ ਆ ਇਹ ਆਰਮੀ ਦੀ, ਕਿ ਜਿਹਦੇ ਵਿੱਚ ਤੁਸੀਂ ਜਦੋਂ ਬਿਜਲੀ ਦਾ ਕੱਟ ਅੱਠ ਵਜੇ ਕੱਟ ਲੱਗੇ, ਉਦੋਂ ਆਪਣੇ ਇਨਵਰਟਰ ਦੀਆਂ ਜਾਂ ਜਨਰੇਟਰ ਦੀਆਂ ਲਾਈਟਾਂ ਬੰਦ ਕਰ ਦੇਣੀਆਂ, ਘਰਾਂ ਦੇ ਬਾਹਰ ਨਾ ਨਿਕਲੋ, ਤਾਂ ਆਪਣੇ ਸੁਰੱਖਿਅਤ ਥਾਂ 'ਤੇ ਆਪਣੇ ਘਰਾਂ ਦੇ ਵਿੱਚ ਬੈਠੇ ਰਹੋ। ਜਦੋਂ ਸਾਇਰਨ ਵੱਜੇ, ਜਿਵੇਂ ਆ ਪੁਲਿਸ ਦੀਆਂ ਗੱਡੀਆਂ ਦਾ ਵੱਜਦਾ ਜਾਂ ਅੱਗ ਬੁਝਾਉਣ ਵਾਲੀ ਮਸ਼ੀਨ ਦਾ ਵੱਜਦਾ, ਉਹ ਵੱਜੇ ਤੇ ਘਬਰਾਉਣਾ ਨਹੀਂ, ਘਬਰਾਉਣੇ ਵਾਲੀ ਗੱਲ ਨਹੀਂ, ਕੋਈ ਫੌਜੀਆਂ ਨੇ ਆਪਣੀ ਕਾਰਵਾਈ ਕਰਨੀ ਆ, ਇਸ ਕਰਕੇ ਤੁਸੀਂ ਘਬਰਾਉਣਾ ਨਹੀਂ, ਆਪਣੇ ਅੰਦਰਾਂ ਦੇ ਵਿੱਚ ਬੈਠੇ ਰਹਿਣਾ। ਦੁਬਾਰਾ ਫਿਰ ਮੈਂ ਰਿਪੀਟ ਕਰਦਾ, ਆਪਣੇ ਘਰਾਂ ਦੀਆਂ ਲਾਈਟਾਂ ਨੂੰ ਬੰਦ ਰੱਖੋ। ਜੇ ਤੁਹਾਡੇ ਆਂਢ ਗੁਆਂਢ ਕੋਈ ਲਾਈਟ ਜਗਦੀ ਆ, ਉਹ ਆਂਢੀਆਂ ਗੁਆਂਢੀਆਂ ਨੂੰ ਕਹੋ ਭਾਈ ਲਾਈਟ ਬੰਦ ਕਰੋ। ਤਾਂ ਇਹ ਸਰਕਾਰਾਂ ਵੱਲੋਂ ਅੱਜ ਹਦਾਇਤਾਂ ਵਾ ਕਿ ਅੱਠ ਵਜੇ ਰਾਤ ਨੂੰ ਕੱਟ ਲੱਗਣਾ ਬਿਜਲੀ ਦਾ, ਉਹ ਕੱਟ ਦੇ ਵਿੱਚ ਕੋਈ ਘਰ ਦਾ ਲਾਈਟ ਨਾ ਬਾਲੇ, ਆਪਣੇ ਇਨਵਰਟਰ ਵਗੈਰਾ ਸਾਰੀਆਂ ਲਾਈਟਾਂ ਬੰਦ ਰਹੋ, ਪੱਖੇ ਵਗੈਰਾ ਚਾਲੋ, ਲਾਈਟ ਨਹੀਂ ਕੋਈ ਚੱਲਣੀ ਚਾਹੀਦੀ ਆ। ਤਾਂ ਇਸ ਤਰ੍ਹਾਂ ਦੇ ਹਦਾਇਤਾਂ ਦੀ ਪਾਲਣਾ ਕਰੋ। ਹਾਲਾਤ ਤਾਂ ਤੁਹਾਨੂੰ ਪਤਾ ਹੈ ਕਿਹੋ ਜਿਹਾ ਹੈ, ਭਾਰਤ ਔਰ ਪਾਕਿਸਤਾਨ ਦੇ ਹੋ ਰਹੇ ਆ। ਮੈਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ, ਸੱਚਾ ਪਾਤਸ਼ਾਹ ਰਹਿਮੇ ਕਰੀ, ਇਹ ਕਿਰਪਾ ਕਰੀ, ਸ਼ਾਂਤੀ ਬਖਸ਼ੀ, ਇਹ ਨਾ ਹੀ ਜੰਗ ਲੱਗੇ ਤਾਂ ਵਧੀਆ ਗੱਲ ਵਾ। ਵਾਹਿਗੁਰੂ ਦੇ ਚਰਨਾਂ ਵਿੱਚ ਇਹੀ ਅਰਦਾਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।